ਹਾਂਜੀ ਕੀ ਨਾਜੀ ਤੁਹਾਡਾ ਜਸਪਾਲ ਸਿੰਘ ਪੋਲਰ ਇਹ ਆਈ ਦਾ ਐਕਸੀਡੈਂਟ ਦਾ ਕਾਰਨ ਤੁਸੀਂ ਦਾ ਇਹ ਧੁੰਦ ਦੇ ਕਾਰਨ ਕੋਈ ਕਾਰ ওভারਟੇਕ ਕਰਦੇ ਹੀ ਕਿਸੇ ਨੂੰ ਤੇ ਉਦੋਂ ਟਿਪਰ ਆ ਰਿਹਾ ਸੀਗਾ ਉਹ ਟਿਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਐ ਤਾਂ ਉਹਦਾ ਐਕਸੀਡੈਂਟ ਹੋ ਗਿਆ ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗੱਡੀਆਂ ਕਾਫੀ ਵਜੀਆਂ ਕਿੰਨੀਆਂ ਗੱਡੀਆਂ ਦੀਆਂ ਵਜੀਆਂ ਸੁਣਨ ਚ 8-10 ਆਉਂਦੀਆਂ ਵਾ ਗੱਡੀਆਂ ਲੱਗੇ ਆ ਸਾਰੇ ਤੇ ਸੁਨਨ ਚਾਟਦਾ ਸੌਣੀਆਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਕੇ ਮਤਲਬ ਵੀ ਬਹੁਤ ਜ਼ਿਆਦਾ ਯਤਨ ਕੀਤੀ ਵੀ ਉਹ ਕਿਉਂਕਿ ਸਾਰੇ ਜਾਮ ਲੱਗ ਗਿਆ ਸੀ ਇਥੇ ਬੁਰੀ ਹਾਲਤ ਸੀ ਕਿ ਵੀ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਸਾਨੂੰ ਇਹ ਜਦੋਂ ਪਿੰਡ ਪਤਾ ਲੱਗਾ ਤੇ ਅਸੀਂ ਆਪਣੇ ਪਿੰਡ ਦੀ ਵੀ ਕੋਈ ਹੈਗੀ ਸੀਕਾਰ ਵਿੱਚ ਤੇ ਅਸੀਂ ਆਨ ਕੇ ਤੇ ਉਹ ਇਹੋ ਹੀ ਸਮਝਾਈ ਗਿਆ ਵੀ ਉਧਰੋਂ ਇੱਕ ਬੰਦਾ ਉਧਰ ਖੜਾਤਾ ਇੱਕ ਉਧਰ ਖੜਾਤਾ ਉਹ ਜੋ ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ ਵੀ ਜਿਹੜਾ ਬਾਅਦ ਚ ਜਾਣੀ ਨੁਕਸਾਨੋਂ ਹਟੋ ਬਚਾ ਆਇਆ ਨੇ ਤੇ ਹੋਰ ਨੁਕਸਾਨ ਹੋ ਸਕਦਾ ਸੀ ਮਿਲੋਂ ਤੋਂ ਦੇ ਕਾਗਜ਼ ਇੱਕ ਗੱਡੀ ਦੇ ਵਿੱਚ ਗੱਡੀਆਂ ਵੱਜੀ ਇਹਦੇ ਤੋਂ ਇਨੀ ਜਿਆਦੀ ਇਨੀ ਜਿਆਦੀ ਤਾਂ ਹੁੰਦਾ ਸੀ ਹੁਣ ਥੋੜਾ ਜਿਹਾ ਵਿਜੀਬਿਲਟੀ ਹੈਗੀ ਹੈ ਕਿ ਨਹੀਂ ਲੱਗਦਾ ਜੀ ਨਹੀਂ ਹੁਣ ਤਾਂ ਉਹ ਆਇਆ ਵਾ ਹੈਡ ਰਿਆ ਵਾ ਤੇ ਉਹ ਉਹਨੂੰ ਗੱਡੀਆਂ ਸਿੱਧੀ ਕਰਦੇ ਲੱਗੇ ਆ ਤੇ ਰਸਤਾ ਚਾਲੂ ਹੋ ਜਾਊਗਾ ਫੇਰ ਉਹ ਰਸਤਾ ਬੰਦ ਆ ਜੇ ਤੇ ਵਿਜੀਬਿਲਟੀ ਬਹੁਤ ਘੱਟ ਸੀ ਹਾਂਜੀ ਦਿਖਦਾ ਨਹੀਂ ਮਿਲਦਾ ਦਿਖਦਾ ਨਹੀਂ ਸੀ ਕੀ ਕਹਿਣਾ ਚਾਹੁੰਦੇ ਅਸੀਂ ਮੌਕੇ ਦੇ ਤਾਂ ਲੋਕਾਂ ਨੂੰ ਕੀ ਕਹਿਣਾ ਤੁਹਾਨੂੰ ਕਿ ਗੱਡੀਆਂ ਦੇ ਕੋਈ ਇਹੋ ਅਪੀਲ ਆ ਵੀ ਜਿਹਨੇ ਮੰਨ ਕੇ ਚੱਲੋ 1 ਘੰਟੇ ਦਾ ਕਹ ਪਹੁੰਚਣਾ ਵਾ ਉਹ ਅੱਧਾ ਘੰਟਾ ਪਹਿਲਾਂ ਘਰੋਂ ਤੁਰਪੇ ਤੇ ਆਪਦੀ ਸਪੀਡ ਜਿਹੜੀ ਸਲੋ ਰੱਖੇ ਕਿਉਂਕਿ ਜਦੋਂ ਹਰ ਇੱਕ ਬੰਦਾ ਅੱਜ ਕੱਲ੍ਹ ਵਿਆਹ ਸ਼ਾਦੀਆਂ ਚ ਚੱਲਣਦੇ ਆ ਤੇ ਪਰਿਵਾਰ ਨਾਲ ਹੁੰਦਾ ਵਾ ਤੇ ਜਦੋਂ ਘਰੋਂ ਚੱਲ ਪੈਂਦੇ ਆ ਅੱਧਾ ਘੰਟਾ ਪਹਿਲਾਂ ਚੱਲਣ ਤੇ ਸਲੋ ਜਾਣ ਤਾਂ ਕਿ ਜਾਨੇ ਨੁਕਸਾਨ ਨਾ ਕਿਸੇ ਦਾ ਹੋਵੇ। ਜੀ ਨੰਨਾ ਜੀ ਬਰਨ ਨੰਨਾ ਇਹ ਐਸੇ ਮਲਕੀਸ਼ ਸਿੰਘ ਜੀ ਮੌਕੇ ਤੇ ਪਹੁੰਚੇ ਉਹਦਾ ਇੱਕ ਜਿਹੜਾ ਤੁਮਜ਼ਾ ਕਾਰ ਨੇ ਐਕਸੀਡੈਂਟ ਹੋਇਆ। ਹਾਂਜੀ ਸਵੇਰੇ 7 ਵਜੇ ਦੇ ਕਰੀਬ ਤੋਂ ਨਹੀਂ ਜਿਆਦਾ ਡਿੱਗ ਪੀ ਜਾਕਦਮ ਤੇ ਟੇਪਰੀ ਜਿਹੜਾ ਕੋਟਬੁੱਡਾ ਸਾਈਡ ਤੋਂ ਆ ਰਿਹਾ ਇੱਕ ਕਾਰ ਹੀ ਫੋਇਸਾਹ ਛੁੱਟੀ ਚੱਲੇ ਸੀ। ਉਹਨਾਂ ਟ੍ਰੇਨ ਚੜ੍ਹਨਾ ਛੁੱਟੀ ਕੱਟ ਕੇ ਜਾ ਰਿਹਾ ਸੀ ਉਹ ਆਸ ਵਿੱਚ ਜਿਹੜੀ ਕਾਰ ਆ ਉਹ ਟਿਪਰ ਦੇ ਅਗਲੇ ਹਿੱਸੇ ਨਾਲ ਵੱਜ ਗਈ ਤੇ ਉਹ ਟਿਪਰ ਦਾ ਹਿੱਸਾ ਜਿਹੜਾ ਟੁੱਟ ਗਿਆ ਟੁੱਟਨ ਕਾਰਨ ਟਿਪਰ ਜਿਹੜਾ ਪਲਟ ਗਿਆ ਉਸ ਤੋਂ ਬਾਅਦ ਗੱਡੀਆਂ ਰੁਗੀਆਂ ਹੀ ਉਹ ਰੁਕੀਆਂ ਗੱਡੀਆਂ ਆਸ ਵਿੱਚ ਇੱਕ ਦੂਜੇ ਦੇ ਨਾਰਮਲ ਟਕਰਾਅ ਜਾਨੀ ਨੁਕਸਾਨ ਤੋਂ ਬਚਾਓ ਕਿੰਨੀਆਂ ਗੱਡੀਆਂ ਇੱਕ ਦੂਜੇ ਦੇ ਵਿੱਚ ਸੀ 3-4 ਗੱਡੀਆਂ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਜਿਹੜਾ ਹੁਣ ਰਸਤਾ ਖਾਲੀ ਪੋਖ ਖਾਲੀ ਕਰਾ ਕੇ ਜਿਹੜਾ ਜੀ ਟ੍ਰੈਫਿਕ ਚਾਲੂ ਕਰਾ ਰਹੇ ਆ ਕੋਸ਼ਿਸ਼ ਹੋ ਗਈ ਆ ਬਸ ਟੈਪਰ ਸਿੱਧਾ ਕਰਾ ਲੈ ਟ੍ਰੈਕ ਚਾਲੂ ਕਰਾ ਦੇ। ਜਿਹੜੇ ਲੋਕ ਦੇ ਵਿੱਚ ਜਿਹੜੇ ਸਫਰ ਕਰਦੇ ਨੇ ਬਾਹਰ ਚੱਲ ਕੇ ਉਹਨਾਂ ਨੂੰ ਕੀ ਪੀਕ ਉਹਨਾਂ ਚਾਹੀਦਾ ਇਹ ਉਹ ਆਪਣੀ ਨਿਗਾਹ ਨਾਲ ਜਾਣ ਅਗੇ ਗੱਡੀ ਦੀ ਜਜਮੈਂਟ ਦੇ ਨਾਲ ਜਾਣ ਆਪਣੀ ਗੁੱਦ ਦੇ ਨਾਲ ਜਾਣ ਵੀ ਮੈਂ ਆਪਣੀ ਸਹੀ ਜਾ ਰਿਹਾ ਅਗਲੇ ਡਰਾਈਵਰ ਨੂੰ ਨਾਲ ਵੇਖਣ ਆਪਣੀ ਸਹੀ ਵੇਖ ਕੇ ਤੇ ਆਪਣਾ ਸਫਰ ਕਰ। ਬਾਕੀ ਜਿਹੜੇ ਵੀ ਸਫਰ ਕਰਦੇ ਨੇ ਕੋਸ਼ਿਸ਼ ਕਰਨੀ ਫਾਰਵਲਟ ਪਹਿਲਾਂ ਇਹਨਾਂ ਦੀ ਗੱਡੀ ਹੋਵੇ ਤੇ ਇੰਡੀਕੇਟਰ ਜ਼ਰੂਰ ਲੱਗੇ ਹੋਣ। ਆਪਣੀ ਜਜਮੈਂਟ ਨਾਲ ਚੱਲਣ। ਆਹ ਯਾਰ ਇਹ ਗੱਡੀ ਜੀ ਉਧਰੋਂ ਪਹੁੰਚਾ ਹੋਇਆ ਉਹ ਬੰਦਿਆਂ ਦਾ ਨਾ ਸੀ ਨਾ ਬਾਜੀ ਆਪਣਾ ਰਮਨ ਜੀ ਕੀ ਮਾਮਲਾ ਸਾਰਾ ਜੀ ਟ੍ਰੈਕਸੀਡੈਂਟ ਹੋਇਆ ਕੋਈ ਨਹੀਂ ਬਾਜੀ ਉਹਨਾਂ ਟਿੰਪਰ ਬਲਟਿਆ ਪਿਆ ਅਸੀਂ ਮਤਲਬ ਸਲੋ ਕਰ ਲਈ ਗੱਡੀ ਜਦੋਂ ਹੀ ਆਉਂਦੇ ਹਾਂ ਤੇ ਕੋੜੁਕੇ ਵਾਲਾ ਇੱਕ ਉਹਦਾ ਮਗਰੋਂ ਆਇਆ ਨੇ ਸਿੱਧੀ ਵਿੱਚ ਲਿਆ ਕੇ ਮਾਰੀ ਇੱਕ ਗੱਡੀ ਹੋਰ ਹੀ ਉਹ ਚਲੇ ਗਈ ਆ ਨੋਆ ਹਾਂਜੀ ਇਹ ਧੁੰਦ ਦਾ ਕਰਕੇ ਹੀ ਸਾਰਾ ਹਾਂਜੀ ਹਾਂਜੀ ਵਿਜ਼ਿਬਿਲਟੀ ਕਿੰਨੀ ਕੁ ਦਿਖ ਰਹੀ ਹੈਗੀ ਸਰ ਨਾਰਮਲ ਹੀ ਵਿਜ਼ਿਬਿਲਿਟੀ ਨੇ ਨਹੀਂਗੀ ਤਾਂ ਜਿਸ ਤਰ੍ਹਾਂ ਪੰਜਾਬ ਸਰਕਾਰ ਉਹਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ ਪੰਜਾਬ ਪੰਜਾਬ ਪਿੰਡਾਂ ਨੂੰ ਤੁਮੇ ਸਿਰ ਤੇ ਸਮਝਾਇਆ ਜਾਂਦਾ ਵੀ ਆਪਣੀ ਫੌਗ ਲਾਈਟ ਜਾਂ ਇੰਡੀਕੇਟਰ ਲਾ ਕੇ ਚੱਲੋ ਹਾਂਜੀ ਹਾਂਜੀ ਲਾਏ ਹੋਏ ਸੀ ਤੁਸੀਂ ਭਾਈ ਸਾਰਾ ਕੁਝ ਲੱਗਾ ਹੋਇਆ ਸੀਗਾ ਅੱਗੇ ਤਾਂ ਆਪਣੇ ਖਲੋਤੇ ਆਈ ਜੀ ਅੱਛਾ ਖੁਰਕੇ ਦੀ ਸਪੀਡ ਵੜੀ ਉਹਨੇ ਮਗਰੋਂ ਲਾ ਕੇ ਵਿੱਚ ਮਾਰਿਆ ਕਿੰਨਾ ਕੁ ਨੁਕਸਾਨ ਆਇਆ ਤੁਹਾਡਾ ਭਾਈ ਇਹ ਨੁਕਸਾਨ ਤੇ ਚਲੋ ਇਹ ਹੀ ਆ ਛੱਟਪੇਟ ਨਹੀਂ ਛੱਟਪੇਟ ਇਹਨਾਂ ਦੇ ਲੱਗੀ ਪੰਜੀ ਇਹਨਾਂ ਦੇ ਕੀ ਲੱਗਦੇ ਨੇ ਤੁਹਾਡੇ ਇਹ ਮੇਰੇ ਭਾਬੀ ਅੱਛਾ ਤੁਹਾਡੀ ਕੋਈ ਹਾਂਜੀ ਹਾਂਜੀ